ਅਨਮੋਲ ਗਗਨ ਮਾਨ ਜੀ ਤੇ ਉਹਨਾਂ ਦੇ ਨਾਲ ਨੇ ਸੋਹੀ ਸਾਹਿਬ, ਸ਼ਹਿਬਾਜ਼ ਸੋਹੀ ਜੀ, ਜੋ ਕਿ ਉਹਨਾਂ ਦੇ ਹਸਬੈਂਡ ਨੇ।
ਖਰੜ ਵਾਸੀਆਂ ਨੂੰ ਮੈਂ ਅ, ਬਹੁਤ ਸਾਰੀ ਵਧਾਈ ਦਿੰਦੀ ਹਾਂ। ਆਲਰੇਡੀ ਅਸੀਂ ਸਵਾ ਚਾਰ ਕਰੋੜ ਦੇ ਬਾਰਾਂ ਟਿਊਬਵੈੱਲ ਲਗਾ ਚੁੱਕੇ ਹਾਂ। ਅੱਜ ਅੱਠ ਵਾਰਡਾਂ ਲਈ ਅੱਠ ਟਿਊਬਵੈੱਲਾਂ ਦਾ ਜਿਹੜਾ ਅਸੀਂ ਨੀਂਹ ਪੱਥਰ ਰੱਖਿਆ, ਜਿਹਦੀ ਲਗਭਗ ਤਿੰਨ ਕਰੋੜ ਦੀ ਲਾਗਤ ਆਉਣੀ ਹੈ ਤੇ ਸਵਾ ਕਰੋੜ ਦੇ ਚਾਰ ਹੋਰ ਟਿਊਬਵੈੱਲਾਂ ਦਾ ਤਖਮੀਨਾ ਤਿਆਰ ਹੈ।
ਅਮਿਤ ਦਾ ਮਾਈਕ ਡਾਊਨ ਕਰਿਓ। ਦੈਨਿਕ ਸਵੇਰਾ।
ਇਸ ਤੋਂ ਬਿਨਾਂ ਮੈਂ ਖਰੜ ਸ਼ਹਿਰ ਵਾਸਤੇ ਇੱਕ ਪਹਿਲਾਂ ਵੀ ਅਨਾਉਂਸ ਕਰ ਚੁੱਕੀ ਹਾਂ, ਉਹਨਾਂ ਨੂੰ ਵਧਾਈ ਦਊਂਗੀ। ਤੀਹ ਸਾਲਾਂ ਦੀ ਖਰੜ ਸ਼ਹਿਰ ਦੀ ਮੰਗ ਸੀ, ਇਲੈਕਸ਼ਨ ਸਮੇਂ ਬਹੁਤ ਵੱਡਾ ਮੁੱਦਾ ਸੀ ਕਿ ਖਰੜ ਸ਼ਹਿਰ ਨੂੰ ਕਜਾਲ ਕਜੌਲੀ ਵਾਟਰ ਜਿਹੜਾ ਉਹ ਲੈ ਕੇ ਆਂਦਾ ਜਾਵੇ। ਇੱਕ ਸੌ ਸਤਾਰਾਂ ਕਰੋੜ ਦਾ ਮੈਂ ਪਹਿਲੇ ਸਾਲ ਵਿੱਚ ਹੀ ਕਜੌਲੀ ਵਾਟਰ ਪਾਸ ਕਰਵਾ ਲਿਆ ਸੀ, ਜਿਹਦੇ ਟੈਂਡਰ ਕੱਲ੍ਹ ਚਾਰ ਤਰੀਕ ਨੂੰ ਲੱਗਣੇ ਹੈ ਤੇ ਇੱਕ ਸਾਲ ਦੇ ਵਿੱਚ ਕਜੌਲੀ ਵਾਟਰ ਵਰਕਸ ਦਾ ਪਾਣੀ ਹੈ ਜਿਹੜਾ ਖਰੜ ਸ਼ਹਿਰ ਦੇ ਵਿੱਚ ਉਹ ਪੂਰਾ ਹੋ ਜਾਣਾ ਹੈ ਤੇ ਕੋਈ ਵੀ ਪੀੜ੍ਹੀ ਖਰੜ ਸ਼ਹਿਰ ਵਾਸੀਆਂ ਦੀ ਆਉਣ ਵਾਲੀ ਪੀਣ ਵਾਲੇ ਪਾਣੀ ਨੂੰ ਨਹੀਂ ਤਰਸੂਗੀ।
ਯਾਰ, ਮਾਈਕ ਨਾ ਲਾਓ ਯਾਰ ਦੇਵੜ।
ਤੇ ਜਿੰਨੀ ਦੇਰ ਇੱਕ ਸਾਲ ਵਿੱਚ ਕਜੌਲੀ ਵਾਟਰ ਦਾ ਕੰਮ ਪੂਰਾ ਹੋਣਾ ਹੈ, ਉਨੀ ਦੇਰ ਵਿੱਚ ਅਸੀਂ ਪੂਰੀ ਸਪੀਡ ਦੇ ਨਾਲ ਜਿਹੜਾ ਟਿਊਬਵੈੱਲ ਰਾਹੀਂ ਸ਼ਹਿਰ ਦੀ ਦੀ ਪਾਣੀ ਦੀ ਜਿਹੜੀ ਪੂਰਤੀ ਹੈ ਉਹ ਕਰ ਰਹੇ ਹਾਂ। ਸਵਾ ਚਾਰ ਕਰੋੜ ਦੇ ਮੈਂ ਪਹਿਲਾਂ ਵੀ ਦੱਸਿਆ ਕਿ ਬਾਰਾਂ ਟਿਊਬਵੈੱਲ ਲੱਗ ਚੁੱਕੇ ਨੇ, ਅੱਠ ਟਿਊਬਵੈੱਲ ਦਾ ਤਿੰਨ ਕਰੋੜ ਦਾ ਅੱਜ ਉਦਘਾਟਨ ਹੈ, ਸਵਾ ਕਰੋੜ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਰਹੇ। ਮੇਰੇ ਨਾਲ ਐਮਸੀ ਰਾਜੀ ਜੀ, ਸਾਡੇ ਈਓ ਸਾਹਿਬ, ਪੂਰੀ ਕਮੇਟੀ ਦੀ ਟੀਮ ਐਂਡ ਜਿੰਨੇ ਜਰਨਲਿਸਟ ਵੀਰ ਆਏ ਹੋਏ ਨੇ ਸਪੋਰਟ ਲਈ, ਮੈਂ ਬਹੁਤ ਸਾਰਾ ਸ਼ੁਕਰੀਆ ਕਰਦੀ ਹਾਂ ਸਾਰਿਆਂ ਦਾ ਤੇ ਖਰੜ ਵਾਸੀਆਂ ਦਾ ਮੈਂ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਸ਼ਾਇਦ ਬਹੁਤ ਸਾਰੇ ਕੰਮ ਮੈਂ ਖਰੜ ਲਈ ਕੀਤੇ ਨੇ ਤੇ ਉਹਨਾਂ ਨੂੰ ਦੱਸਣ ਦੀ ਵੀ ਖੁੱਲ੍ਹ ਕੇ ਜ਼ਰੂਰਤ ਹੈ।
ਅਰੇ ਉੱਪਰ ਚੱਕ ਨਾ।
ਤੇ ਆਏ ਦਿਨ ਆਪਾਂ ਚਾਹੇ ਉਹ ਬਿਜਲੀ ਮਹਿਕਮੇ 'ਚ ਕਿਹੜੇ ਕੰਮ ਕੀਤੇ ਗਏ ਨੇ, ਇਸ ਤੋਂ ਬਿਨਾਂ ਕਜੌਲੀ ਵਾਟਰ ਤੋਂ ਬਿਨਾਂ ਇੱਕ ਵੀਹ ਪੱਚੀ ਸਾਲ ਦੀ ਖਰੜ ਸ਼ਹਿਰ, ਤੁਹਾਨੂੰ ਪਤਾ ਬਹੁਤ ਸਾਰੇ ਜਰਨਲਿਸਟ ਜਿੰਨੇ ਇੱਥੇ ਖੜੇ ਨੇ, ਤੁਸੀਂ ਖਰੜ ਸ਼ਹਿਰ ਦੇ ਰਹਿਣ ਵਾਲੇ ਹੋ, ਤੁਹਾਨੂੰ ਪਤਾ ਹੈ ਕਿ ਜਦੋਂ ਬਾਰਿਸ਼ਾਂ ਆਉਂਦੀਆਂ ਪੂਰਾ ਖਰੜ ਸ਼ਹਿਰ ਪਾਣੀ 'ਚ ਡੁੱਬ ਜਾਂਦਾ।
ਆ ਲੈ, ਆ ਲੈ, ਠੀਕ ਹੈ। ਧਰਨਾ ਜੀ,
ਲਗਭਗ ਅਸੀਂ ਤੀਹ ਕਰੋੜ ਦੀ ਲਾਗਤ ਨਾਲ ਦੋ ਨਵੇਂ ਐਸਟੀਪੀ ਸ਼ਹਿਰ ਵਿੱਚ ਲਗਾ ਰਹੇ ਹਾਂ, ਜਿਨ੍ਹਾਂ ਦਾ ਇੱਕ ਸਾਲ 'ਚ ਕੰਮ ਮੁਕੰਮਲ ਹੋ ਜਾਣਾ ਹੈ। ਖੂਨੀ ਮਾਜਰੇ ਕੰਮ ਸ਼ੁਰੂ ਹੋ ਚੁੱਕੇ ਆ ਸਤਾਰਾਂ ਕਰੋੜ ਦਾ, ਤੇ ਜਿਸ ਦਿਨ ਇਹ ਦੋਵੇਂ ਐਸਟੀਪੀ ਦਾ ਕੰਮ ਮੁਕੰਮਲ ਹੋ ਜਾਂਦਾ, ਖਰੜ ਸ਼ਹਿਰ ਦੇ ਕਿਸੇ ਘਰ ਕਿਸੇ ਦੁਕਾਨ 'ਚ ਇੱਕ ਪਾਣੀ ਦੀ ਬੂੰਦ ਨਹੀਂ ਜਾਣੀ। ਸੋ ਸੀਵਰੇਜ ਟਰੀਟਮੈਂਟ ਪਲਾਂਟ ਨਾਲ ਪੱਕਾ ਪਾਣੀ ਬੰਦੋਬਸਤ ਦਾ ਹੋ ਜਾ, ਜਿਹੜਾ ਪਾਣੀ ਦਾ ਬੰਦੋਬਸਤ ਹੈ ਜਿਹੜਾ ਬਾਹਰ ਓਵਰਫਲੋ ਹੁੰਦਾ ਉਹਦਾ ਪੱਕਾ ਵੱਡੀਆਂ ਪਾਈਪਾਂ ਪਾ ਰਹੇ ਆ, ਬੰਦੋਬਸਤ ਹੋ ਜਾਣਾ। ਪੀਣ ਵਾਲੇ ਪਾਣੀ ਲਈ ਪੱਕਾ ਬੰਦੋਬਸਤ ਹੋ ਰਿਹਾ ਹੈ। ਸੋ ਅਸੀਂ ਡਟੇ ਹੋਏ ਆ, ਹੌਲੀ ਹੌਲੀ ਕਰਕੇ ਤੁਹਾਨੂੰ ਆਏ ਦਿਨ ਅਸੀਂ ਨਵੀਆਂ ਥਾਵਾਂ ਤੇ ਕਿਹੜੇ ਕਿਹੜੇ ਸ਼ਹਿਰ ਵਾਸਤੇ ਅਸੀਂ ਕੰਮ ਕੀਤੇ ਨੇ, ਪਿੰਡਾਂ ਵਿੱਚ ਕੀ ਕੰਮ ਕੀਤੇ ਨੇ, ਆਏ ਦਿਨ ਤੁਹਾਨੂੰ ਉਹਨਾਂ ਕੰਮਾਂ ਦਾ ਅਸੀਂ ਵੇਰਵਾ ਦੇਵਾਂਗੇ ਜੀ।
ਮੈਡਮ, ਕਾਰਨ ਕੀ ਮੰਨਦੇ ਹੋ? ਰੀਅਲ ਐਸਟੇਟ ਦਾ ਹੱਬ ਹੈ ਖਰੜ ਔਰ ਉਸ ਦੇ ਬਾਵਜੂਦ ਸੀਵਰੇਜ ਦੀ, ਪੀਣ ਵਾਲੇ ਪਾਣੀ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਹੈ ਇਸੀ
ਦੇਵੜ ਯਾਰ, ਪਿੱਛੇ ਹੋ ਲਿਓ ਯਾਰ। ਕਿਆ ਯਾਰ, ਤੁਹਾਨੂੰ ਕਿੰਨਾ
ਥੋੜਾ ਪਿੱਛੇ ਪਿੱਛੇ ਹੋ ਜਾਓ ਯਾਰ।
ਇਲਾਕੇ ਦੇ ਵਿੱਚ।
ਮੋਬਾਈਲ ਲੈ ਰਹੇ ਤੁਸੀਂ ਯਾਰ?
ਯਾਰ, ਉਹ ਮੇਰੀ ਗੱਲ ਸੁਣ, ਉੱਪਰ ਤੇ ਮਾਰ ਰਹੇ ਆ।
ਦੇਖੋ, ਕਾਰਨ ਸਿਰਫ ਇੱਕ ਹੈ ਵੀ ਪਿਛਲੀਆਂ ਸਰਕਾਰਾਂ ਦੀ ਜਿਹੜੀ ਨੀਅਤ ਰਹੀ ਹੈ ਉਹ ਕੰਮ ਕਰਨ ਵਾਲੀ ਨਹੀਂ ਰਹੀ।
ਉਨਕਾ ਕੈਮਰਾ ਉੱਪਰ ਰੱਖ, ਸਿਰ ਤੇ ਕਿਉਂ ਰੱਖ ਰਿਹਾ? ਉਹਨੂੰ ਕਹਿ ਦੋ।
ਕੰਮ ਕਰਨ ਵਾਲੀ ਨੀਅਤ ਹੁੰਦੀ ਤਾਂ ਸ਼ਾਇਦ ਜਿਹੜੀ ਇਲੀਗਲ ਕੰਸਟਰਕਸ਼ਨਸ ਲਗਾਤਾਰ ਹੁੰਦੀ ਰਹੀ ਹੈ ਖਰੜ ਦੇ ਵਿੱਚ, ਉਹ ਨਾ ਹੁੰਦੀ। ਚੋਆਂ ਤੇ ਨਾਲਿਆਂ ਦੇ ਉੱਤੇ ਸ਼ਾਇਦ ਕਲੋਨੀਆਂ ਨਾ ਬਣਦੀਆਂ। ਅੱਜ ਜਿੱਧਰ ਨੂੰ ਪਾਣੀ ਨੇ ਜਾਣਾ ਸੀ, ਉਹਨਾਂ ਉੱਤੇ ਮਕਾਨ ਬਣੇ ਹੋਏ ਨੇ, ਉਹਨਾਂ ਤੇ ਕਲੋਨੀਆਂ ਬਣੀਆਂ ਹੋਈਆਂ ਨੇ। ਤੇ ਕਦੇ ਟਿਊਬਵੈੱਲ ਲਾਉਣ ਲਈ ਕਜੌਲੀ ਵਾਟਰ ਦੇਖੋ ਪਹਿਲਾਂ ਵੀ ਆ ਸਕਦਾ ਸੀ, ਪਰ ਆਇਆ ਆਪਣੀ ਸਰਕਾਰ ਦੇ ਦੌਰਾਨ ਹੈ, ਆਇਆ ਪਿਛਲੇ ਸਾਲ ਦੇ ਵਿੱਚ ਹੈ, ਜਿਹੜੀ ਕਿ ਬੜੇ ਲੰਬੇ ਸਮੇਂ ਦੀ ਮੰਗ ਸੀ, ਜਿਹਦੇ ਨਾਲ ਪਾਣੀ ਦੀ ਕਦੇ ਸੌ ਪੀੜ੍ਹੀਆਂ ਵੀ ਪਾਣੀ ਨੂੰ ਨਹੀਂ ਤਰਸਣਗੀਆਂ। ਸੋ ਦੂਸਰੀ ਗੱਲ ਜਿਹੜੀ ਇਹ ਸੀਵਰੇਜ ਟਰੀਟਮੈਂਟ ਪਲਾਂਟ ਲੱਗ ਜਾਣਾ ਹੁਣ, ਉਹਦੇ ਨਾਲ ਵੱਡੀਆਂ ਪਾਈਪਾਂ ਪੈ ਜਾਣੀਆਂ, ਇਹ ਪਰਮਾਨੈਂਟ ਇਹਦਾ ਜਿਹੜਾ ਸੋਲਿਊਸ਼ਨ ਹੈ ਇਹ ਓਵਰਫਲੋ ਪਾਣੀ ਦਾ, ਉਹ ਹੋ ਜਾਣਾ ਜੀ।
ਮੈਡਮ, ਖਰੜ ਦੇ ਲੋਕ ਜਿਹੜੇ ਕੀ ਹੈ ਖਾਸ ਤੌਰ ਤੇ ਇੱਕ ਸੜਕਾਂ ਦੇ ਵਿੱਚ- ਦੀ ਕੰਸਟਰਕਸ਼ਨ ਨੂੰ ਲੈ ਕੇ ਵੀ ਕਾਫੀ ਡਿਮਾਂਡ ਕਰ ਰਹੇ ਨੇ, ਉਸ ਦੇ ਲਈ ਕੀ ਕੁਝ ਜੋ ਕੀ ਆਪਣਾ ਆਉਣ ਵਾਲੇ ਦਿਨਾਂ ਦੇ ਵਿੱਚ ਬਲੂਪ੍ਰਿੰਟ ਰਹੂਗਾ?
ਮੈਡਮ, ਜਿਹੜੇ ਕਰੋੜਾਂ ਰੁਪਏ ਦੇ ਟਿਊਬਵੈੱਲ ਲੱਗ ਰਹੇ ਨੇ,
ਦੇਖੋ, ਇੱਕ ਦਿਨ ਆਪਾਂ ਪੂਰੀ ਦੀ ਪੂਰੀ ਜਿਹੜੀ ਆਪਣਾ ਤੁਹਾਡੇ ਨਾਲ ਸੜਕਾਂ ਦੀ ਡੀਟੇਲ ਅਸੀਂ ਸ਼ੇਅਰ ਕਰਾਂਗੇ। ਮੈਂ ਖਰੜ ਸ਼ਹਿਰ ਵਾਸੀਆਂ ਨਾਲ ਵਾਅਦਾ ਕਰਦੀ ਹਾਂ, ਇੱਕ ਸਾਲ ਦੇ ਅੰਦਰ ਅੰਦਰ ਇੱਕ ਵੀ ਕੱਚੀ ਸੜਕ ਤੁਹਾਨੂੰ ਖਰੜ ਸ਼ਹਿਰ ਦੇ ਅੰਦਰ ਦੇਖਣ ਨੂੰ ਨਹੀਂ ਮਿਲੇਗੀ। ਪੂਰੇ ਦਾ ਪੂਰਾ ਖਰੜ ਸ਼ਹਿਰ, ਲਾਈਟਾਂ ਪੂਰੀਆਂ ਹੋਣਗੀਆਂ, ਪਾਣੀ ਪੂਰਾ ਹੋਊਗਾ, ਸੀਵਰੇਜ ਦਾ ਪੱਕਾ ਬੰਦੋਬਸਤ ਹੋਊਗਾ। ਮੈਂ ਇੱਕ ਸਾਲ ਤੁਹਾਨੂੰ ਕਹਿ ਰਹੀ ਹਾਂ, ਕਿਉਂਕਿ ਇਹਨੂੰ ਸਮਾਂ ਲੱਗ ਰਿਹਾ ਹੈ ਹਰ ਚੀਜ਼ ਨੂੰ। ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਅਸੀਂ ਕਰਵਾ ਲਈਆਂ ਸੀ, ਚਾਹੇ ਕਜੌਲੀ ਵਾਟਰ, ਐਸਟੀਪੀ, ਪਰ ਉਹਨੂੰ ਪ੍ਰੋਸੈਸ ਕਰਦੇ ਕਰਦੇ ਨੀਚੇ ਸਿਸਟਮ ਦੇ ਵਿੱਚ। ਬਟ ਹੁਣ ਪੂਰਾ ਜਿਹੜਾ ਮੇਰਾ ਫੋਕਸ ਹੈ ਉਹ ਹਲਕੇ ਦੇ ਉੱਤੇ ਹੈ, ਪਿੰਡਾਂ ਦੇ ਉੱਤੇ ਹੈ, ਸ਼ਹਿਰਾਂ ਦੇ ਉੱਤੇ ਹੈ। ਮੈਨੂੰ ਦੋ ਤਿੰਨ ਮਹੀਨੇ ਦਿਓ, ਇਹੋ ਜਿਹਾ ਕੋਈ ਮਸਲਾ ਨਹੀਂ ਜਿਹੜਾ ਮੈਂ ਆਪਣੇ ਹਲਕੇ ਦੇ ਵਿੱਚ ਰਹਿਣ ਦੇਣਾ ਜੀ।
ਮੈਡਮ, ਜਿਹੜੇ ਕਰੋੜਾਂ ਰੁਪਏ ਦੇ ਟਿਊਬਵੈੱਲ ਲੱਗ ਰਹੇ ਆ।
ਅਨਮੋਲ ਜੀ, ਐਮਪੀ ਕੰਗਣਾ ਰਣੌਤ ਨੇ ਪੰਜਾਬੀਆਂ ਨੂੰ ਸਿੱਧੇ ਤੌਰ ਤੇ ਨਿਸ਼ਾਨਾ ਲਾਇਆ ਕਿ ਗਵਾਂਢੀ ਸੂਬੇ ਦੇ ਲੋਕ ਆਉਂਦੇ ਨੇ, ਉਤਪਾਤ ਮਚਾਉਂਦੇ ਨੇ, ਨਸ਼ੇ ਕਰਦੇ ਨੇ, ਹਿਮਾਚਲ ਦੇ ਨੌਜਵਾਨਾਂ ਦੀ ਸੰਸਕ੍ਰਿਤੀ ਖਰਾਬ ਕਰ ਰਹੇ।
ਦੇਖੋ, ਐਮਪੀ ਮੈਡਮ ਜਿਹੜੇ ਹੈਗੇ ਨੇ ਕੰਗਣਾ ਰਣੌਤ ਜੀ, ਇਹਨਾਂ ਦੀ ਜਿਹੜੀ ਸੋਚ ਆ ਉਹ ਇੱਕ ਪੰਜਾਬ ਦੇ ਐਂਟੀ ਸੋਚ ਹੈ। ਪੰਜਾਬੀਆਂ ਵਰਗੇ ਸੁਭਾਅ ਵਾਲੇ ਲੋਕ, ਪੰਜਾਬੀਆਂ ਵਰਗੇ ਇੱਜ਼ਤ ਕਰਨ ਵਾਲੇ ਲੋਕ, ਜਿੱਥੇ ਕਿਤੇ ਭਰੋਸਾ ਕਰਨ ਦੀ ਲੋੜ ਆਉਂਦੀ ਹੈ ਉਹ ਪੰਜਾਬੀਆਂ ਤੇ ਕੀਤਾ ਜਾਂਦਾ। ਅੱਜ ਤੁਸੀਂ ਵੱਡੇ ਤੋਂ ਵੱਡੇ ਲੋਕਾਂ ਦੇ ਆਸ-ਪਾਸ ਦੀ ਸਿਕਿਉਰਿਟੀ ਦੇਖਿਓ, ਉੱਥੇ ਪੰਜਾਬੀ ਰੱਖੇ ਹੁੰਦੇ ਨੇ। ਜਿੱਥੇ ਕਿਤੇ ਵੱਡੀਆਂ ਵੱਡੀਆਂ ਬੈਂਕਾਂ ਦੇ ਵਿੱਚ ਤੁਸੀਂ ਸੀਈਓ ਦੇਖਿਓ, ਉੱਥੇ ਪੰਜਾਬੀ ਰੱਖੇ ਹੁੰਦੇ ਨੇ। ਤੇ ਇਹ ਹਿਮਾਚਲ ਦੇ ਵਿੱਚ ਜਾ ਕੇ, ਜਿਹੜਾ ਕਿਸੇ ਵੇਲੇ ਪੰਜਾਬ ਦਾ ਹੀ ਹਿੱਸਾ ਸੀ, ਤਾਂ ਅਸੀਂ ਅਕਸਰ ਉੱਥੋਂ ਦੇ ਟੂਰਿਜ਼ਮ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਨੇ ਵੱਡਾ ਹਿੱਸਾ ਪਾਉਂਦੇ ਨੇ ਟੂਰਿਜ਼ਮ ਨੂੰ ਵਧਾਉਣ ਵਾਸਤੇ। ਸੋ ਕੰਗਣਾ ਮੈਡਮ ਦਾ ਇੱਕ ਹੀ ਜਿਹੜਾ ਵਿਸ਼ਾ ਹੈ ਉਹ ਹੈਗਾ ਆਪਸ ਦੇ ਵਿੱਚ ਪਤਾ ਨਹੀਂ ਕੌਣ ਪਿੱਛੋਂ ਚਾਬੀ ਦਿੰਦਾ ਇਹਨਾਂ ਨੂੰ ਕਿ ਇਹੋ ਜਿਹੇ ਭੜਕਾਊ ਗੱਲਾਂ ਕਰੋ ਜਿਹਦੇ ਨਾਲ ਦੋ ਕਮਿਊਨਿਟੀਆਂ ਦੇ ਵਿੱਚ, ਦੋ ਸਟੇਟਸ ਦੇ ਵਿੱਚ ਪਾੜ ਪਵੇ। ਪਰ ਮੇਰੇ ਖਿਆਲ 'ਚ ਵੀ ਹਿਮਾਚਲ ਵਾਲੇ ਲੋਕ ਵੀ ਸਿਆਣੇ ਨੇ ਤੇ ਪੰਜਾਬ ਦੇ ਲੋਕ ਵੀ ਸਿਆਣੇ ਨੇ, ਵੀ ਇਹੋ ਜਿਹੀਆਂ ਔਰਤਾਂ ਉੱਠਦੀਆਂ ਰਹਿੰਦੀਆਂ ਨੇ, ਏਜੰਡੇ ਦੇ ਅਧੀਨ ਚੱਲਦੀਆਂ ਰਹਿੰਦੀਆਂ ਨੇ, ਇਹਨਾਂ ਦੀਆਂ ਗੱਲਾਂ ਉੱਤੇ ਬਹੁਤਾ ਗੌਰ ਨਹੀਂ ਕਰਨਾ ਚਾਹੀਦਾ।
ਮੈਡਮ, ਅੱਜ ਦੇ ਇਸ ਅ, ਪ੍ਰੋਗਰਾਮ ਨਾਲ ਸੰਬੰਧਿਤ ਇੱਕ ਸਵਾਲ ਹੈ ਜੀ ਕਿ ਜਿਹੜੇ ਇਹ ਕਰੋੜਾਂ ਰੁਪਏ ਦੇ ਟਿਊਬਵੈੱਲ ਲੱਗ ਰਹੇ ਆ, ਇਹਦੇ 'ਚ ਸਟੇਟ ਗਵਰਨਮੈਂਟ ਦਾ ਵੀ ਕੋਈ ਯੋਗਦਾਨ ਹੈਗਾ ਕਿ ਇਹ ਸਿਰਫ ਕੌਂਸਲ ਦਾ ਹੀ ਪੈਸਾ ਲੱਗ ਰਿਹਾ ਜੀ?
ਹਾਂਜੀ, ਦੇਖੋ ਦੇਖੋ ਜਿਹੜੀ ਕੌਂਸਲ ਆ ਇਹ ਵੀ ਸੂਬੇ ਦੀ ਹੈ, ਸਾਰੇ ਦਾ ਸਾਰਾ ਐਮਸੀ ਦਾ ਜਿਹੜਾ ਇਹ ਪੈਸਾ ਹੈ, ਜਿਹੜਾ ਕਜੌਲੀ ਵਾਟਰ ਹੈ ਉਹਦੇ ਵਿੱਚ ਸੂਬਾ ਸਰਕਾਰ ਦਾ।
ਜਿਹੜਾ ਐਸਟੀਪੀ ਲੱਗ ਰਿਹਾ ਹੈ ਤੀਹ ਕਰੋੜ ਰੁਪਏ ਦਾ, ਉਹ ਸੀਵਰੇਜ ਬੋਰਡ ਦਾ ਪੈਸਾ ਲੱਗ ਰਿਹਾ ਹੈ, ਜਿਹਨੂੰ ਕਿ ਸੀਵਰੇਜ ਬੋਰਡ ਉਹਨੂੰ ਕਰ ਰਿਹਾ ਤੇ ਐਮਸੀ ਦਾ ਪੈਸਾ ਲੱਗ ਰਿਹਾ ਹੈ। ਤੇ ਇਹ ਸਾਰੇ ਦਾ ਸਾਰਾ ਦੇਖੋ, ਗੱਲ ਇਹ ਆ ਵੀ ਐਮਸੀ ਦਾ ਪੈਸਾ ਜਿਹੜਾ ਉਹ ਯੂਜ਼ ਕਿੱਧਰ ਨੂੰ ਹੋ ਰਿਹਾ। ਐਮਸੀ ਕੋਲ ਤਾਂ ਪਹਿਲਾਂ ਵੀ ਸਾਡੇ ਕੋਲ ਇੱਥੇ ਦੋ ਸੌ ਕਰੋੜ ਤੋਂ ਉੱਪਰ ਦਾ ਬਜਟ ਹੈ। ਐਮਸੀ ਨੂੰ ਡਾਇਰੈਕਸ਼ਨ ਕਿਹੜੀ ਦੇਣੀ ਹੈ? ਚਾਹੇ ਉਹ ਐਮਸੀ ਦਾ ਪੈਸਾ, ਚਾਹੇ ਉੱਪਰੋਂ ਸੂਬਾ ਸਰਕਾਰ ਦਾ ਪੈਸਾ, ਉਹਨੂੰ ਲਾਉਣਾ ਕਿਵੇਂ ਆ, ਕਿੰਨੀ ਇਮਾਨਦਾਰੀ ਨਾਲ ਲਾਉਣਾ, ਕਿਸ ਤਰੀਕੇ ਦੀ ਥੱਲੇ ਮਟੀਰੀਅਲ ਲਾਉਣਾ। ਸੋ ਜਿਹੜੀ ਸਾਡੀ ਡਾਇਰੈਕਸ਼ਨ ਹੈ ਹੁਣ ਸਹੀ ਡਾਇਰੈਕਸ਼ਨ ਹੈ, ਸਹੀ ਤਰੀਕੇ ਨਾਲ ਕਾਰਪੋਰੇਸ਼ਨ ਦਾ ਪੈਸਾ, ਮਿਊਨਿਸਪਲ ਖਰੜ ਦਾ ਪੈਸਾ ਲੱਗੂਗਾ।
ਠੀਕ ਹੈ।
ਤੇ ਮੈਨੂੰ ਪੂਰੀ ਉਮੀਦ ਆ ਸਾਰੇ ਆਫੀਸਰਸ, ਪੂਰੀ ਦੀ ਪੂਰੀ ਜਿਹੜੀ ਸਾਡੀ ਕਮੇਟੀ ਉਹ ਮਿਲ ਜੁਲ ਕੇ ਅੱਛਾ ਕੰਮ ਕਰੂਗੀ।
ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਨੇ, ਕਿੰਨੀ ਕੁ ਤਿਆਰੀ ਕਰ ਰੱਖੀ ਹੈ ਜੀ?
ਬਹੁਤ ਅੱਛੀ ਤਿਆਰੀ ਹੈ ਜੀ। ਪੰਚਾਇਤੀ ਚੋਣਾਂ ਦੇ ਵਿੱਚ ਮੈਂ
ਪਾਣੀ ਦਾ ਮਸਲਾ ਹੈ, ਉਹ ਹੱਲ ਹੋ ਜਾਏਗਾ। ਉਹ ਸਟਰੋਮ ਪਾਈਪ ਪਾ ਦਿਓ, ਸੜਕ ਅਸੀਂ ਪਾਸ ਕਰਾਈ ਹੋਈ ਹੈ। ਸਟਰੋਮ ਪਾਈਪ ਪੈਣ ਤੋਂ ਬਾਅਦ ਉਹ ਸੜਕ ਦਾ ਕੰਮ ਆਪਣਾ ਕੰਪਲੀਟ ਹੋ ਜਾਣਾ ਹੈ। ਮੈਂ ਆਹੀ ਇੱਕ ਮੁੱਖ ਮੰਗ ਹੈ ਸਾਡੀ। ਤੇ ਕਜੌਲੀ ਵਾਸਤੇ ਤੁਸੀਂ ਹੁਣ ਮੈਂ ਸੁਣੇ ਰਿਹਾ ਸੀ, ਪ੍ਰੈਸ ਵਾਲੇ ਵੀਰਾਂ ਨੂੰ ਦੱਸ ਰਹੇ ਸੀ, ਕਜੌਲੀ ਵਾਲਾ ਆਪਣਾ ਬਹੁਤ ਜਲਦੀ ਮਸਲਾ ਤੁਸੀਂ ਹੱਲ ਕਰਨ ਜਾ ਰਹੇ ਹੋ, ਉਹਦੇ ਲਈ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜਾ ਸੀਵਰੇਜ ਦਾ ਵੀ ਸਾਡਾ ਮਸਲਾ ਹੈ, ਉਹਦੇ ਵਾਸਤੇ ਵੀ ਦੋ ਤੁਸੀਂ ਐਸ ਟੀ ਪੀ ਪਲਾਂਟ ਲਵਾਉਣੇ ਸ਼ੁਰੂ ਕਰਤੇ ਹੈ। ਇੱਕ ਦਾ ਕੰਮ ਨੱਬੇ ਪਰਸੈਂਟ ਤੱਕ ਤਕਰੀਬਨ ਮੁਕੰਮਲ ਹੋ ਚੁੱਕਿਆ ਹੈ, ਦਸ ਪਰਸੈਂਟ ਦਾ ਉਹ ਕੰਮ ਹੋ ਜਾਏਗਾ। ਬਰਸਾਤਾਂ ਕਰਕੇ ਥੋੜ੍ਹਾ ਉਹ ਕੰਮ ਡਿਲੇ ਹੋ ਗਿਆ ਤੇ ਉਹਦੇ ਲਈ ਵੀ ਅਸੀਂ ਉਹ ਮਜਬੂਰੀ ਵੀ ਸਮਝਦੇ ਹਾਂ। ਤੇ ਮੈਂ ਤੁਹਾਨੂੰ ਵੀ ਇਹੀ ਬੇਨਤੀ ਕਰਦਾ, ਜਿਹੜੇ ਸਰਕਾਰੀ ਕੰਮ ਹੈ ਕਈ ਵਾਰ ਬਹੁਤ ਚੀਜ਼ਾਂ ਨੂੰ ਦੇਖਦੇ ਹੋਏ ਕਈ ਵਾਰ ਲੇਟ ਹੋ ਜਾਂਦਾ ਹੈ, ਤਾਂ ਤੁਸੀਂ ਸਾਨੂੰ ਇਸ ਚੀਜ਼ ਨੂੰ ਸਮਝਦੇ ਹੋ। ਤੇ ਮੈਂ ਮੈਮ ਨੂੰ ਬੇਨਤੀ ਕਰਦਾ, ਹੁਣ ਬਰਸਾਤਾਂ ਦੇ ਮੌਸਮ ਨਿਕਲ ਗਿਆ ਜੀ, ਪਲੀਜ਼ ਆ ਜਿਹੜੇ ਦੋ ਤਿੰਨ ਸਾਡੇ ਸੀਰੀਅਸ ਇਸ਼ੂ ਹੈ, ਤੁਸੀਂ ਐਮ ਐਲ ਏ ਸਾਹਿਬ ਪਲੀਜ਼ ਉਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦੇ ਕੇ ਆਹ ਕੰਮ ਜਲਦੀ ਹੱਲ ਕਰਾਓ। ਧੰਨਵਾਦ।
ਲਈ ਕੰਮਾਂ ਕਾਰਾਂ ਦੇ ਵੇਲਿਆਂ 'ਚ ਮੇਰੀਆਂ ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਭਰਾਵਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਜੀ। ਸਾਡੇ ਐਸਡੀਐਮ ਸਾਹਿਬ ਗੁਰਮੰਦਰ ਸਿੰਘ ਜੀ ਸਾਡੇ 'ਚ ਨੇ, ਡੀਐਸਪੀ ਸਾਹਿਬ ਕਰਨਵੀਰ ਸਿੰਘ ਜੀ, ਹੁਣੇ ਹੁਣੇ ਰਾਜਵੀਰ ਰਾਜੀ ਜੀ ਸਾਡੇ ਐਮਸੀ ਸਾਹਿਬ ਤੁਹਾਡੇ ਨਾਲ ਸੰਬੋਧਨ ਕਰਕੇ ਗਏ, ਬੜੇ ਕਾਬਲ ਐਮਸੀ। ਉਹਨਾਂ ਲਈ ਉਹਨਾਂ ਦੇ ਸ਼ੁਭ ਚਿੰਤਕਾਂ ਨੇ ਕਿਹਾ ਕਿ ਇਹਨਾਂ ਨੂੰ ਚੰਗੇ ਅਹੁਦੇ ਦਿੱਤੇ ਜਾਣ। ਮੈਂ ਵਾਅਦਾ ਕਰਦੀ ਹਾਂ ਵੀ ਸ਼ਾਨਦਾਰ ਅਹੁਦੇ ਨਾਲ ਇਹਨਾਂ ਨੂੰ ਨਵਾਜ਼ਾਂਗੇ। ਸਾਡੇ ਐਮਸੀ ਸਾਹਿਬ ਰਾਮ ਸਰੂਪ ਜੀ ਆਏ ਹੋਏ ਨੇ, ਗੋਵਿੰਦਰ ਸਿੰਘ ਚੀਮਾ ਜੀ ਐਮਸੀ ਸਾਹਿਬ ਆਏ ਹੋਏ ਨੇ, ਪੰਕਜ ਚੱਡਾ ਜੀ ਆਏ ਹੋਏ ਨੇ, ਰਜਿੰਦਰ ਸਿੰਘ ਐਮਸੀ ਸਾਹਿਬ ਆਏ ਹੋਏ ਨੇ, ਸਾਡੇ ਬਲਾਕ ਪ੍ਰਧਾਨ ਬਿੱਟੂ ਵੀਰ, ਸੁਖਵਿੰਦਰ ਸਿੰਘ ਬਿੱਟੂ ਜੀ, ਵਿਕਾਸ ਮੋਹਨ ਜੀ, ਹਰਪ੍ਰੀਤ ਕੌਰ ਜੀ, ਬਲਾਕ ਪ੍ਰਭਾਰੀ ਰਘਵੀਰ ਸਿੰਘ ਮੋਦੀ ਜੀ, ਹਰਜੀਤ ਸਿੰਘ ਬੰਟੀ ਵੀਰ ਸਾਡੇ, ਕੁਲਵੰਤ ਸਿੰਘ ਜੀ, ਨਤਾਸ਼ਾ ਜੋਸ਼ੀ ਜੀ, ਸੋਨੀ ਜੀ ਦੇਸੂ ਦੇਸੂ ਮਾਜਰਾ ਤੋਂ, ਪ੍ਰਭਜੋਤ ਖਾਲਸਾ ਜੀ, ਕਰਮਜੀਤ ਵਾਲੀਆ ਜੀ, ਜਗਦੀਸ਼ ਜਗਦੀਸ਼ ਮਾਸਟਰ ਜੀ, ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਇੱਥੇ ਪਹੁੰਚਣ ਤੇ।
ਸੋ ਅੱਜ ਜਿਹੜਾ ਅਸੀਂ ਉਦਘਾਟਨ ਕੀਤਾ ਜੀ, ਉਹ ਟਿਊਬਵੈੱਲਾਂ ਦਾ ਕੀਤਾ। ਅੱਠ ਨਵੇਂ ਟਿਊਬਵੈੱਲ ਵੱਖ-ਵੱਖ ਵਾਰਡਾਂ 'ਚ ਲਗਾ ਰਹੇ ਹਾਂ, ਤਿੰਨ ਕਰੋੜ ਦੀ ਉਹਦੀ ਲਾਗਤ ਹੈ। ਪਿਛਲੇ ਸਾਲ 'ਚ ਆਪਾਂ ਸਵਾ ਚਾਰ ਕਰੋੜ ਦੇ ਟਿਊਬਵੈੱਲ ਬਾਰਾਂ ਲਗਾ ਚੁੱਕੇ ਹਾਂ। ਸਵਾ ਕਰੋੜ ਦੇ ਟਿਊਬਵੈੱਲਾਂ ਦਾ ਜਿਹੜਾ ਤਖਮੀਨਾ ਉਹ ਤਿਆਰ ਹੈ, ਚਾਰ ਵਾਰਡਾਂ ਵਾਸਤੇ ਹੋਰ ਉਹ ਲੱਗ ਜਾਣਗੇ ਜੀ। ਇਸ ਤੋਂ ਬਿਨਾਂ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅਕਸਰ ਤੁਹਾਨੂੰ ਦੱਸ ਕੇ ਜਾਂਦੀ ਹਾਂ, ਕੱਲ੍ਹ ਇੱਕ ਟੈਂਡਰ ਲੱਗ ਰਿਹਾ ਜਿਹੜਾ ਬੜੀ ਖੁਸ਼ੀ ਵਾਲਾ ਦਿਨ ਹੈ, ਕਜੌਲੀ ਵਾਟਰ ਵਰਕਸ ਦਾ ਟੈਂਡਰ ਚਾਰ ਤਰੀਕ ਨੂੰ ਲੱਗ ਰਿਹਾ। ਉਸ ਤੋਂ ਬਾਅਦ ਸਾਨੂੰ ਟਿਊਬਵੈੱਲਾਂ ਦੀ ਮਾਤਾ ਜੀ ਲੋੜ ਨਹੀਂ ਰਹਿਣੀ। ਤੁਹਾਡੀਆਂ ਸੌ ਪੀੜ੍ਹੀਆਂ ਵੀ ਪੀਣ ਵਾਲੇ ਪਾਣੀ ਨੂੰ ਨਹੀਂ ਤਰਸਣਗੀਆਂ। ਖਰੜ ਵਿੱਚ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਉਹ ਪਰਮਾਨੈਂਟ ਖਤਮ ਹੋ ਜਾਣੀ ਹੈ ਤੇ ਇੱਕ ਸਾਲ ਦੇ ਅੰਦਰ ਅੰਦਰ ਇਹਦੀਆਂ ਵੱਡੀਆਂ ਪਾਈਪਾਂ ਪੂਰੇ ਸ਼ਹਿਰ 'ਚ ਪੈ ਜਾਣਗੀਆਂ। ਕਜੌਲੀ ਵਾਟਰ ਐਸਾ ਮੁੱਦਾ ਸੀ ਜਿਹਦੇ ਲਈ ਤੁਸੀਂ ਕਿਹਾ ਸੀ ਵੀ ਵੋਟਾਂ ਪਾ ਦਾਂਗੇ, ਪਰ ਕਜੌਲੀ ਵਾਟਰ ਜੇ ਕੋਈ ਲੀਡਰ ਲੈ ਆਵੇ ਤਾਂ ਬੜੀ ਵੱਡੀ ਗੱਲ ਹੋ ਜਾਣੀ ਹੈ। ਸ਼ਹਿਰ ਦੀ ਮੰਗ ਸੀ ਕਿ ਨਹਿਰੀ ਪਾਣੀ ਲਿਆਂਦਾ ਜਾਵੇ। ਇਹ ਮੈਂ ਮਾਤਾ ਜੀ ਪਹਿਲੇ ਛੇ ਮਹੀਨਿਆਂ 'ਚ ਪਾਸ ਕਰਵਾ ਲਿਆ ਸੀ, ਪਰ ਹੌਲੀ ਹੌਲੀ ਸਰਕਾਰੀ ਪ੍ਰੋਸੈਸ ਪੈਂਦਾ ਪੈਂਦਾ ਕੱਲ੍ਹ ਨੂੰ ਆਖਰਕਾਰ ਉਹਦਾ ਟੈਂਡਰ ਲੱਗ ਰਿਹਾ ਜੀ। ਸਾਲ ਕੁ ਉਹਨੂੰ ਲੱਗਣਾ ਪਾਈਪਾਂ ਪੈਣ ਨੂੰ। ਉਸ ਤੋਂ ਬਾਅਦ ਉਦੋਂ ਤੱਕ ਆਪਾਂ ਟਿਊਬਵੈੱਲ ਲਾਵਾਂਗੇ, ਪੀਣ ਵਾਲੇ ਪਾਣੀ ਦੀ ਕਿੱਲਤ ਨਹੀਂ ਆਉਣ ਦਿੰਦੇ ਜਦੋਂ ਤੱਕ ਸਾਡੇ ਕੋਲ ਫਾਈਨਲ ਪਾਈਪਾਂ ਪੈ ਕੇ ਨਹਿਰੀ ਪਾਣੀ ਪੀਣ ਨੂੰ ਨਹੀਂ ਆਉਂਦਾ। ਸੋ ਪਹਿਲੀ ਗੱਲ ਇਹ ਹੈ ਕਿ ਇੱਕ ਸੌ ਸਤਾਰਾਂ ਕਰੋੜ ਰੁਪਈਏ ਤੇ ਖਰਚਾ ਆਉਣਾ ਜਿਹੜਾ ਕਜੌਲੀ ਵਾਟਰ ਹੈ, ਉਹ ਸਾਡੇ ਕੋਲ ਪੈਸਾ ਆ।
ਕੋਈ ਸਮੱਸਿਆ ਆਉਂਦੀ ਹੈ, ਰਾਜਵੀਰ ਸਿੰਘ ਰਾਜੀ ਜੀ ਨੂੰ ਅਸੀਂ ਫੋਨ ਕਰਦੇ ਹਾਂ, ਸੋ ਮਿੰਟਾਂ ਦੇ ਵਿੱਚ ਹੀ ਸਾਡੇ ਕੰਮ ਹੋ ਜਾਂਦੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇੱਥੇ ਸਾਡੇ ਵਿੱਚ ਪਹੁੰਚੇ ਹੋਏ ਬੀਬਾ।